ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਕੱਲ੍ਹ ਦੀ ਸੋਸ਼ਲ ਮੀਡੀਆ ਉੱਪਰ ਕਾਫੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ। ਆ ਤੁਸੀਂ ਇਸ ਔਰਤ ਦੀ ਕਰਤੂਤ ਦੇਖ ਲਓ। ਇਸ ਔਰਤ ਨੇ ਨਾ ਆਪਣੀ ਧੀ ਨੂੰ 5 ਸਾਲ ਤੋਂ ਲੈ ਕੇ ਆਪਣੇ ਘਰ ਦੇ ਵਿੱਚ ਬਿਠਾ ਰੱਖਿਆ ਹੈ ਤੇ ਉਸ ਦਾ ਵੀ ਘਰ ਖਰਾਬ ਕਰ ਦਿੱਤਾ ਹੈ ਤੇ ਹੁਣ ਆਪਣੀ ਨੂੰਹ ਦੇ ਕਮਰੇ ਦੇ ਵਿੱਚ ਵੀ CCTV camera ਲਗਾਇਆ ਹੋਇਆ ਹੈ। ਇਹੋ ਜਿਹੀਆਂ ਔਰਤਾਂ ਕਰਕੇ ਹੀ ਨੂੰਹਾਂ ਦੇ ਘਰ ਨਹੀਂ ਵੱਸਦੇ, ਨੂੰਹਾਂ ਕਤਲ ਹੁੰਦੀਆਂ ਨੇ। ਤੇ ਸੱਸ ਵੱਲੋਂ ਦੇਖੋ ਆਪਣੀ ਨੂੰਹ ਤੋਂ ਨਾ ਨੌਕਰਾਂ ਦੇ ਵਾਂਗ ਕੰਮ ਲਿਆ ਜਾਂਦਾ ਹੈ ਤੇ ਉਸ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ। ਤੇ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਦੋਂ ਇਹ ਵੀਡੀਓ ਸਿੱਖ ਜਥੇਬੰਦੀਆਂ ਕੋਲ ਪਹੁੰਚੀ ਤਾਂ ਇਸ ਔਰਤ ਤੇ ਕਾਰਵਾਈ ਕੀਤੀ ਗਈ ਹੈ। ਤੇ ਇਸ ਔਰਤ ਦੇ ਘਰ ਸਿੱਖ ਜਥੇਬੰਦੀਆਂ ਸਾਰੇ ਰਲ ਕੇ ਪਹੁੰਚੀਆਂ ਨੇ ਤੇ ਦੇਖੋ ਅੱਗੇ ਸਿੱਖ ਜਥੇਬੰਦੀਆਂ ਨੇ ਇਸ ਔਰਤ ਦੇ ਨਾਲ ਕੀ ਕੁਝ ਕੀਤਾ।
ਇਹ ਕੋਈ ਚੰਗੀ ਗੱਲ? ਫਿਰ ਤੂੰ ਮੁੰਡਾ ਵਿਆਹਿਆ ਕਾਹਤੋਂ ਆ? ਜੇ ਆਪਾਂ ਨੂੰਹ ਦੇ ਕਮਰੇ 'ਚ ਕੈਮਰਾ ਲਾਉਣਾ ਹੈ, ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਪਹਿਲਾਂ ਦੱਸ ਮੈਨੂੰ, ਚੰਗੀ ਕਰਤੂਤ ਹੈਗੀ ਆ ਇਹ ਕੋਈ? ਨਹੀਂ, ਨੂੰਹ ਵਿਆਹ ਕਰੇ ਕਰਨੀਆਂ ਕਿ ਨੌ
ਤੇਰੀ ਕੁੜੀ ਦੇ ਘਰੇ ਕੋਈ ਜਾਵੇ, ਜਾਵੇਂਗੀ ਤੂੰ? ਤੂੰ ਉਹਨੂੰ ਕੁੱਟਦੀ ਆ ਕੁੜੀ ਨੂੰ, ਤੂੰ ਕੁੜੀ ਨੂੰ ਕੁੱਟਦੀ ਆ, ਤੂੰ ਕੁੜੀ ਨੂੰ ਕੁੱਟਦੀ ਆ।
ਉਹਦੇ ਚਪੇੜਾਂ ਮਾਰਦੀ ਆ, ਕਰ ਹੁਣ ਕੁੱਟ ਮਾਰ।
ਕੁੱਟਦੀ ਆ ਤੂੰ।
ਤੂੰ ਉਹਦੀ ਕੁੱਟ ਮਾਰ ਕਰਦੀ ਆ ਕੁੜੀ ਦੀ। ਇਹ ਕੋਈ ਚੰਗਾ ਨਹੀਂ ਦੱਸਣ ਦਿੰਦੀਆਂ। ਆਪਣੇ ਨੂੰਹ ਦੀਆਂ ਸ਼ਰੀਕਣੀਆਂ ਕਿਉਂ ਬਣ ਜਾਂਦੀਆਂ, ਦੱਸਾਂ ਮੈਨੂੰ? ਜਾ ਕੇ ਸਿਆਣਿਆਂ ਦੇ ਜਾ ਜਾ ਕੇ ਆਪਣੇ ਮੁੰਡਿਆਂ ਨੂੰ ਤੇ ਕਮਲੇ ਬੋਲੇ ਕਰ ਦਿੰਦੀਆਂ ਵਾ, ਜਦੋਂ ਮੁੰਡੇ ਵਿਆਹੇ ਜਾਂਦੇ ਤੁਹਾਡੇ। ਹੈਂ? ਉਹਦਾ ਕੁੱਟ ਕੁੱਟ ਬੁਰਾ ਹਾਲ
ਕਹਿੰਦੇ ਜੀ ਉਹਨੂੰ 1500 ਰੁਪਏ ਮਹੀਨਾ ਨੂੰ ਉਹਨੂੰ ਘਰੇ ਬੰਨ੍ਹਿਆ ਹੋਇਆ ਹੈ।
ਘਰੇ ਬੰਨ੍ਹਿਆ ਨੂੰ ਬਾਹਰ ਨਹੀਂ ਜਾਣ ਦਿੰਦੇ।
ਕੀ ਕਹਿਣਾ ਚਾਹੋਗੇ ਇਸ ਔਰਤ ਦੇ ਬਾਰੇ? ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।